ਬਾਈ ਜੀ, ਤੁਰ ਪਈ ਡੋਲੀ ਦਾ ਹੋ ਗਿਆ ਟਾਈਮ। ਮਨ। ਉਹ ਨਹੀਂ। ਲੈ ਜੀ, ਕਰੋ ਦੋਸਤੋ ਇੰਜੋਏ। ਧੀਆਂ ਧਨ ਪਰਾਇਆ। ਇਹ ਆਪਾਂ ਧੀਆਂ ਧਨ ਪਰਾਇਆ ਜਾਣਾ ਹੀ ਆ ਨਾ।
ਲਓ ਜੀ, ਹੋ ਗਿਆ ਡੋਲੀ ਦਾ ਵੇਲਾ। ਡੋਲੀ ਤੁਰਨ ਦੀ ਤਿਆਰੀ ਹੈ। ਪਾਣੀ ਵਾਰਤਾ, ਪਾਤਾ ਟਾਇਰਾਂ ਤੇ ਕੁੜੀ ਦੀ ਮਾਤਾ ਵੱਲੋਂ। ਸਾਰੀਆਂ ਰਸਮਾਂ ਪੂਰੀਆਂ ਹੋ ਕੇ ਬਰਾਤੀ ਆਪਦੇ ਘਰ ਨੂੰ ਜਾਣ ਨੂੰ ਤਿਆਰ, ਤੇ ਜਿਹੜਾ ਕੋਈ ਆਏ ਸੱਜਣ ਭੈਣ ਭਾਈ, ਉਹ ਵੀ ਆਪਦਾ ਖਾ ਪੀ ਕੇ ਘਰਾਂ ਘਰ ਜਾ ਰਹੇ ਨੇ। ਹੁਣ ਸੁੱਟ ਰਹੇ ਆ ਪੈਸੇ, ਜਿਹੜੀ ਪੁਰਾਣੀ ਰਸਮ ਚੱਲਦੀ ਆਉਂਦੀ ਆ। ਵੈਸੇ ਅੱਗੇ ਗੱਡੀ ਤੇ ਮਾਰਦੇ ਉਹ ਗਲਤ ਸੀਗਾ, ਰੰਗ ਪੱਟ ਦਿੰਦੇ ਆ। ਦੇਖੋ, ਚਲੋ ਵੀ ਚੱਕੋ ਦੋਸਤੋ, ਚੱਕੋ ਭਾਈ, ਚੱਕੋ ਦੋਸਤੋ ਪੈਸੇ।
ਇਹ ਹੁੰਦੇ ਅੱਗੇ ਚੁੱਕਦੇ ਰਹੇ ਅਸੀਂ ਵੀ ਬਥੇਰਾ। ਵਿਆਹਾਂ 'ਚ ਜਾਂਦੇ, ਕੋਈ ਡੋਲੀ ਵਾਲੀ ਗੱਡੀ ਤੁਰਦੀ ਆਉਂਦੀ ਹੁੰਦੀ, ਤੁਰਨ ਵੇਲੇ ਵੀ ਸੁੱਟਦੇ ਹੁੰਦੇ, ਉਹ ਜਾਣ ਵੇਲੇ ਵੀ ਪੈਸੇ ਸੁੱਟਦੇ ਹੁੰਦੇ। ਆਹ ਦੇਖੋ, ਚੱਲ ਪਏ ਭਾਈ, ਹੋ ਗਈ ਡੋਲੀ ਰਵਾਨਾ। ਚਲੋ, ਪ੍ਰਮਾਤਮਾ ਸੁੱਖ ਸ਼ਾਂਤੀ ਰੱਖੇ, ਚੜ੍ਹਦੀ ਕਲਾ ਰੱਖੇ ਸਾਰਿਆਂ ਨੂੰ, ਸਾਰਿਆਂ ਦੀਆਂ ਖੁਸ਼ੀਆਂ ਪ੍ਰਵਾਨ ਹੋਣ। ਚਲੋ ਚਲੋ, ਜਾਣ ਦੇ। ਆਡੀ ਆਡੀ। ਉਹ ਤੁਰ ਗਈ ਡੋਲੀ। ਚਲੋ ਠੀਕ ਹੈ ਬਾਈ, ਓਕੇ, ਡੋਲੀ ਹੋ ਗਈ ਵਿਦਾ, ਆਪਾਂ ਚੱਲਦੇ ਹਾਂ ਆਪੋ ਆਪਣੇ ਘਰਾਂ ਨੂੰ, ਖਾਣਾ ਪੀਣਾ ਖਾ ਲਿਆ। ਓਕੇ ਬਾਈ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੇ ਚੰਗੀ ਲੱਗਿਆ ਵੈਸੇ। ਕੱਲ੍ਹ ਤੋਂ ਆਪਾਂ ਰੋਜ਼ ਵਿਆਹਾਂ 'ਚ ਹੀ ਹੋਇਆ ਕਰਾਂਗੇ ਤੋਂ ਬਾਅਦ। ਓਕੇ।